ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ। ਦੁਬਾਰਾ ਫੋਟੋਆਂ ਅਤੇ ਵੀਡੀਓ ਸਾਂਝੀ ਕੀਤੀ ਗਈ। ਵਾਲਮੀਕਨ ਸੁਧਾਰ ਸਭਾ ਰਜਿਸਟਰ ਭਾਰਤ ਦੇ ਮੁਖੀ ਬਾਬਾ ਪੰਕਜਨਾਥ ਸ਼ੇਰਗਿੱਲ ਅਤੇ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਦੇ ਹਾਲ ਗੇਟ ਤੇ ਬਾਹਰ ਡੀਐਸਪੀ ਵਰਿੰਦਰ ਮਹਾਜਨ ਦਾ ਪੁਤਲਾ ਫੂਕਿਆ ਗਿਆ। ਆਓ ਜਾਣਦੇ ਹਾਂ ਕਿ ਹੈ ਪੂਰਾ ਮਾਮਲਾ।
ਅ, ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਨਿਸ਼ੀ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਉਲਟੀ ਵਾੜ ਖੇਤ ਨੂੰ ਖਾਏ, ਹਾਲਾਤ ਦੇਖ ਸਕਦੇ ਜੀ। ਜਿਸ ਪੁਲਿਸ ਤੋਂ ਆਪਾਂ ਉਮੀਦ ਕਰਦੇ ਹਾਂ ਕਿ ਨਸ਼ਿਆਂ ਦੀ ਰੋਕਥਾਮ ਕਰੇਗੀ, ਮਾਝੇ ਦੇ ਵਿੱਚ ਇੱਕ ਟਿੰਟਡ ਅਫਸਰ ਜਿਹੜਾ ਵਾ, ਨੋਟੋਰੀਅਸ ਅਫਸਰ ਨਿਕਲ ਕੇ ਆਇਆ, ਡੀਐਸਪੀ ਵਰਿੰਦਰ ਮਹਾਜਨ। ਸਮਾਜ ਦੀਆਂ ਸ਼ਖਸੀਅਤਾਂ ਕਈ ਵਾਰ ਇਹ ਆਵਾਜ਼ ਚੱਕਦੀਆਂ ਰਹੀਆਂ ਕਿ ਅਫਸਰ ਦਾ ਜਿਹੜਾ ਰਿਕਾਰਡ ਹੈ ਮਾੜਾ ਵਾ ਔਰ ਖਾਸ ਤੌਰ ਤੇ ਸਮਾਜ ਦੇ ਬੱਚਿਆਂ ਨੂੰ ਫਰੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਪਰ ਐਸਾ ਕਿੱਦਾਂ ਹੋ ਸਕਦਾ ਕਿ ਇਸ ਸਮ- ਅਫਸਰ ਨੂੰ ਵੱਡੇ ਅਫਸਰਾਂ ਦੀ ਪੁਸ਼ਤ ਪਨਾਹੀ ਦੇ ਬਿਨਾਂ, ਸਿਆਸੀ ਪੁਸ਼ਤ ਪਨਾਹੀ ਦੇ ਬਿਨਾਂ ਔਰ ਇਹਦੇ ਛੋਟੇ ਅਫਸਰ ਜਿਹੜੇ ਦੇ ਥੱਲੇ ਕੰਮ ਕਰ ਰਹੇ ਸੀ ਉਹਨਾਂ ਨੂੰ ਪੁਸ਼ਤ ਪਨਾਹੀ ਦੇ ਬਿਨਾਂ ਇਹ ਸਾਰਾ ਸਿਲਸਿਲਾ ਚੱਲਦਾ ਰਿਹਾ ਹੋਏਗਾ? ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਕੇਸਿਸ ਨੇ ਬੁੱਕ ਕੀਤੇ ਆ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇਹਦੀ ਮੂਵੇਬਲ ਇਮੂਵੇਬਲ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਖਾਸ ਤੌਰ ਤੇ ਇਹਦੇ ਥੱਲੇ ਜਿਹੜੇ ਮਾਝੇ ਦੇ ਵਿੱਚ ਕੰਮ ਕਰ ਰਹੇ ਸਨ ਉਹਨਾਂ ਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ। ਪਰ ਵੱਡੇ ਪ- ਅਫਸਰਾਂ ਦੀ ਮਿਲੀ ਭੁਗਤ, ਮੰਤਰੀ ਸੰਤਰੀ ਦੀ ਮਿਲੀ ਭੁਗਤ ਦੇ ਬਿਨਾਂ ਇਹ ਪੋਸੀਬਲ ਨਹੀਂ ਹੈਗਾ। ਜੈ ਭੀਮ, ਜੈ ਸੰਵਿਧਾਨ।
ਹਾਂਜੀ ਨਾ ਜੀ, ਅੱਜ ਜਿਹੜਾ ਤੁਸੀਂ ਪੁਤਲਾ ਫੂਕਿਆ ਗਿਆ ਹਾਲੀਗੇਟ ਵਿਖੇ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਭੀਮ, ਜੈ ਸੰਵਿਧਾਨ, ਜੈ ਭੀਮ, ਜੈ ਸੰਵਿਧਾਨ। ਅੱਜ ਇੱਕ ਵਰਦੀਧਾਰੀ ਕਾਲੀ ਭੇਡ ਡੀਐਸਪੀ ਵਰਿੰਦਰ ਮਹਾਜਨ, ਜਿਹੜਾ ਕਿ ਵੱਡੇ ਪੱਧਰ ਤੇ ਨਸ਼ਾ ਤਸਕਰ, ਜਿਹੜੇ ਕਿ ਮਾਨਯੋਗ ਡੀਆਈਜੀ ਸਤਿੰਦਰ ਸਿੰਘ ਔਰ ਡੀਜੀਪੀ ਪੰਜਾਬ ਜਿ- ਜਿਨ੍ਹਾਂ ਦੀਆਂ ਟੀਮਾਂ ਨੇ ਇਹੋ ਵਰਦੀਧਾਰੀ ਭੇਡ ਨੂੰ ਫੜਿਆ ਵਾ ਔਰ ਪੰਜਾਬ ਵਾਸੀਆਂ ਦੇ ਸਾਹਮਣੇ, ਅੰਮ੍ਰਿਤਸਰ ਵਾਸੀਆਂ ਦੇ ਸਾਹਮਣੇ ਇਹਦੀ ਜਿਹੜੀ ਸੱਚਾਈ ਲਿਆਂਦੀ ਆ, ਸਮਾਜ ਦੇ ਨ- ਨੌਜਵਾਨੀ ਨੂੰ ਗਾਲਣ ਵਾਲਾ, ਜਿਨ੍ਹਾਂ ਨੇ ਬੇਦੋਸ਼ੀਆਂ ਨੂੰ ਇਹਨੇ ਜੇਲ੍ਹਾਂ ਦੇ ਵਿੱਚ ਝੂਠੇ ਪਰਚੇ ਕਰਕੇ ਸਾਡੇ ਸਮਾਜ ਦੇ ਨੌਜਵਾਨ ਪੀੜ੍ਹੀ ਨੂੰ ਇਹਨੇ ਜੇਲ੍ਹਾਂ ਦੇ ਵਿੱਚ ਸੁੱਟਿਆ ਵਾ, ਅੱਜ ਉਹਨਾਂ ਦੇ ਮਾਪਿਆਂ ਦੀ ਜਿਹੜੀ ਇਹਨੂੰ ਹਾਅ ਲੱਗੀ ਆ ਔਰ ਜਿਹੜੀ ਸੱਚਾਈ ਇਹਦੀ ਸਾਹਮਣੇ ਲਿਆਂਦੀ ਆ, ਅਸੀਂ ਡੀਜੀਪੀ ਸਾਹਿਬ ਦਾ ਧੰਨਵਾਦ ਕਰਦੇ ਆ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਤੋਂ ਮੰਗ ਕਰਦੇ ਆ ਕਿ ਇਹ ਦੋਸ਼ੀ ਦੇ ਬਖਸ਼ਿਆ ਨਾ ਜਾਵੇ। ਇਹ ਤੇ ਜਿਹੜੀ ਵੀ ਦੇਸ਼ ਧਰੋਹੀ ਦੀਆਂ ਧਾਰਾਂ ਜਿੰਨੀਆਂ ਵੀ ਲੱਗਦੀਆਂ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ ਔਰ ਜਿਹੜੀ ਇਹਨੇ ਨਜਾਇਜ਼ ਪ੍ਰਾਪਰਟੀ ਬਣਾਈ ਆ, ਧੋਖੇ ਨਾਲ ਪ੍ਰਾਪਰਟੀ ਬਣਾਈ ਆ, ਨਸ਼ਾ ਵੇ ਵਿਕਾ ਵਿਕਾ ਕੇ ਜਿਹੜੀ ਪ੍ਰਾਪਰਟੀ ਬਣਾਈ ਆ, ਉਹ ਵੀ ਜ਼ਬਤ ਕੀਤੀ ਜਾਵੇ ਅਤੇ ਕੁਰਕ ਕੀਤੀ ਜਾਵੇ, ਜਿਸ ਤਰ੍ਹਾਂ ਕਿ ਦੂਸਰੇ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ, ਕੁਰਕ ਕੀਤੀਆਂ ਗਈਆਂ। ਤੇ ਔਰ ਜਿਹੜੇ ਇਹਦੇ ਕਰੀਬੀ ਆ, ਉਹਨਾਂ ਦੀ ਵੀ ਅਸੀਂ ਮੰਗ ਕਰਦੇ ਹਾਂ ਡੀਜੀਪੀ ਸਾਹਿਬ ਤੋਂ ਵੀ ਜਿਹੜੇ ਇਹਦੇ ਕਰਿੰਦੇ ਆ, ਕਰੀਬੀ ਆ, ਉਹਨਾਂ ਤੇ ਵੀ ਖਿਆਲ ਕੀਤਾ ਜਾਵੇ, ਉਹਨਾਂ ਦੀ ਵੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾਵੇ, ਕਿਉਂਕਿ ਇਹਦੇ ਜਿਹੜੇ ਅਹ, ਕਰਿੰਦੇ ਆ, ਉਹ ਜਿੰਨਾ ਕੋ ਕੰਮ ਕਰਾਉਂਦਾ ਵਾ, ਜਿੰਨਾ ਤੋਂ ਇਹ ਜਿਹੜੇ ਦੋ ਨੰਬਰ ਦਾ ਪੈਸਾ ਲਾਉਂਦਾ ਵਾ, ਉਹਨਾਂ ਦੀ ਵੀ ਜਾਂਚ ਕੀਤੀ ਜਾਵੇ।
ਅਗਰ ਪੁਲਿਸ ਪ੍ਰਸ਼ਾਸਨ ਔਰ ਡੀਜੀਪੀ ਸਾਹਿਬ ਪੂਰੇ ਤੱਥ ਸਾਹਮਣੇ ਲਿਆਉਣਗੇ ਤੇ ਸਮਾਜ ਵਿਸ਼ਵਾਸ ਕਰੂਗਾ, ਨਹੀਂ ਤੇ ਜਿਹੜਾ ਇਹ ਅੱਜ ਇਹਦਾ ਪੁਤਲਾ ਫੂਕਿਆ ਵਾ, ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਦੇ ਇਹੋ ਜਿਹੇ ਦੋਸ਼ੀ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਊਗਾ। ਪੂਰੇ ਪੰਜਾਬ ਵਿੱਚ ਸੰਘਰਸ਼ ਵੱਡੇ ਪੱਧਰ ਤੇ ਹੋਊਗਾ ਜੀ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ, ਉਸ ਬਾਰੇ ਜਾਣਕਾਰੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦਾਸ ਕਰਮਜੀਤ ਸਿੰਘ ਗਿੱਲ, ਚੇਅਰਮੈਨ, ਵਾਲਮੀਕਨ ਸੁਧਾਰ ਸਭਾ। ਵਾਲਮੀਕਨ ਸੁਧਾਰ ਸਭਾ ਲੰਬੇ ਸਮੇਂ ਤੋਂ ਨਸ਼ਿਆਂ ਦੇ ਖਾਤਮੇ ਲਈ ਸੰਘਰਸ਼ ਕਰਦੀ ਆ ਰਹੀ ਹੈ, ਕਿਉਂਕਿ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਕੇ ਆਪਣਾ ਜਿਹੜਾ ਭਵਿੱਖ ਉਹ ਗਵਾ ਚੁੱਕੀ ਹੈ। ਅੱਜ ਦੇ ਪ੍ਰੋਗਰਾਮ ਤਹਿਤ ਵਵਿੰਦਰ ਮਹਾਜਨ, ਜਿਹਨੇ ਲੰਬਾ ਸਮਾਂ ਐਸਟੀਐਫ ਦੇ ਵਿੱਚ ਆਪਣੀ ਡਿਊਟੀ ਨਿਭਾਈ, ਪਰ ਡਿਊਟੀ ਇਸ ਕਦਰ ਨਿਭਾਈ, ਉਹਨੇ ਵੀ ਨਸ਼ਾ ਤਸਕਰਾਂ ਦਾ ਸਾਥ ਦਿੱਤਾ, ਸਹਿਯੋਗ ਦਿੱਤਾ ਤੇ ਪੰਜਾਬ ਦੇ ਉਹਨਾਂ ਨੌਜਵਾਨਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ ਜਿਨ੍ਹਾਂ ਤੇ ਸਮਾਜ ਨੂੰ ਆਸ, ਸਮਾਜ ਨੂੰ ਮਾਣ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦਾ ਭਵਿੱਖ ਉਜਵਲ ਕਰ ਸਕਦਾ। ਪਰ ਇਸ ਵਵਿੰਦਰ ਮਹਾਜਨ ਦੀ ਬਦੌਲਤ ਉਹ ਸਮਾਜ ਦੇ ਹੀਰੇ, ਕੌਮੀ ਜਰਨੈਲ ਅੱਜ ਇਹਦੇ ਝੂਠੇ ਮੁਕੱਦਮਿਆਂ ਦੀ ਬਦੌਲਤ ਕਈ ਜੇਲ੍ਹਾਂ ਦੇ ਵਿੱਚ ਨੇ, ਕਈ ਤਰੀਕਾਂ ਭੁਗਤਦੇ ਪਏ ਨੇ। ਤੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ, ਆਸ ਕਰਦਾ, ਅਜਿਹੀ ਕਾਲੀ ਭੇਡ ਦੀ ਜਾਇਦਾਦ ਕੁਰਕ ਕਰਕੇ ਉਹਨਾਂ ਪਰਿਵਾਰਾਂ ਨੂੰ ਸੌਂਪੀ ਜਾਵੇ ਜਿਨ੍ਹਾਂ ਦੇ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਆਪਣੀ ਜ਼ਿੰਦਗੀ ਗਵਾ ਚੁੱਕੇ ਨੇ, ਤੇ ਪੰਜਾਬ ਸਰਕਾਰ ਵਵਿੰਦਰ ਮਹਾਜਨ ਵੱਲੋਂ ਦਰਜ ਮੁਕੱਦਮਿਆਂ ਦੀ ਇਨਕੁਆਇਰੀ ਕਰੇ ਤਾਂ ਜੋ ਉਹਨਾਂ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ ਜਿਹੜੇ ਪਰਿਵਾਰ ਇਹਦੇ ਝੂਠੇ ਮੁਕੱਦਮਿਆਂ ਦੀ ਬਦੌਲਤ ਦਰ-ਬਦਰ ਠੋਕਰਾਂ ਖਾਂਦੇ ਪਏ ਨੇ।
ਹਾਂਜੀ ਸਰ, ਜਿਹੜਾ ਪੁਤਲਾ ਫੂਕਿਆ ਗਿਆ ਉਸ ਬਾਰੇ ਜਾਣਕਾਰੀ।
ਦਾਸ ਪਰਮਜੀਤ ਸਿੰਘ ਪੰਮਾ। ਇਹ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਜਿਸ ਤਰ੍ਹਾਂ ਕਿ ਪਤਾ ਹੀ ਹੈ ਕਿ ਕਰਪਟ ਡੀਐਸਪੀ ਵਵਿੰਦਰ ਮਹਾਜਨ ਜਿਹੜਾ ਵਾ, ਉਹਦੇ ਤੇ ਪਿਛਲੇ ਦਿਨੀ ਜਿਹੜਾ ਡੀਜੀਪੀ ਪੰਜਾਬ ਗੌਰਵ ਆਜ਼ਾਦ ਦੀਆਂ ਹਦਾਇਤਾਂ ਤੇ ਜਿਹੜਾ ਇੱਕ ਸਖਤ ਰੇਡ ਹੋਇਆ, ਉਸ ਦੌਰਾਨ ਉਹਦੇ ਕੋਲ ਗੈਰ ਕਾਨੂੰਨੀ ਸਮਾਨ ਫੜਿਆ ਗਿਆ। ਔਰ ਅਸੀਂ ਇਹ ਆਸ ਰੱਖਦੇ ਹਾਂ ਡੀਜੀਪੀ ਪੰਜਾਬ ਕੋ ਔਰ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਕੋ ਵੀ ਇਹ ਸ਼ਖਸ ਤੇ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਅਸੀਂ ਦੇਸ਼ ਦੀਆਂ ਇੰਟੈਲੀਜੈਂਸੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦੀ ਚੱਲ ਔਰ ਅਚਲ ਜਾਇਦਾਦ ਦਾ ਜਿਹੜਾ ਹੈਗਾ ਵੇਰਵਾ ਇਕੱਠਾ ਕਰਕੇ ਇਹਦੀ ਜਾਇਦਾਦ ਜ਼ਬਤ ਕੀਤੀ ਜਾਵੇ।